ਆਰਥਿਕ ਰੋਣੇ, ਸਰੀਰਕ ਰੋਣੇ, ਔਰ ਇਹਨਾਂ ਦੇ ਨਾਲ ਜੁੜੀਆਂ ਹੋਈਆਂ ਕਾਮਨਾਵਾਂ, ਇਹੀ ਲੈ ਕੇ ਲੋਕ ਗੁਰੂ ਕੋਲ ਆਉਂਦੇ ਨੇ। ਇਹਨਾਂ ਦਾ ਭਾਂਡਾ ਖਾਲੀ ਨਹੀਂ ਆਉਂਦਾ, ਉਹਦੇ 'ਚ ਕਿਧਰੇ ਨਾਮ ਦਾ ਰਤਨ ਪੈ ਜਾਏ। ਟਾਕਮ ਕੂੰਜਣੀਆਂ, ਇਹਨਾਂ ਕੂੰਜਾਂ ਨੂੰ ਕੋਈ ਰੋਕੇ, ਟਾਕੇ, ਰੋਕ ਦੇਵੇ ਇਹ ਇੱਛਾਵਾਂ ਨੂੰ, ਤੇ ਅੱਜ ਹੀ ਮਿਲਾਪ ਲੈ ਲਵੇ। ਉਸ ਦੇ ਮਿਲਾਪ ਨਾਲ ਕੀ ਹੋਵੇਗਾ? ਸਭੇ ਇੱਛਾ ਪੂਰੀਆਂ, ਜਾਂ ਪਾਇਆ ਅਗਮ ਅਪਾਰਾ। ਜਿਸ ਦਿਨ ਉਹ ਅਗੰਮ ਮਿਲਦਾ ਹੈ, ਸਾਰੀ ਇੱਛਾਵਾਂ ਦੀ ਪੂਰਤੀ ਹੋ ਜਾਂਦੀ ਹੈ। ਉਹ ਐਸਾ ਮਿਲਦਾ ਹੈ, ਛੋਟੀਆਂ ਛੋਟੀਆਂ ਇੱਛਾਵਾਂ ਨੂੰ ਮਾਰ ਦਿੰਦਾ ਹੈ। ਉਹ ਪਰਮ ਆਨੰਦ, ਉਹ ਪਰਮ ਰਸ, ਉਹ ਮਹਾਨ ਸੁੱਖ ਛੋਟੀਆਂ ਛੋਟੀਆਂ ਕਾਮਨਾਵਾਂ ਨੂੰ ਮਾਰ ਦਿੰਦਾ ਹੈ, ਰਹਿਣ ਹੀ ਨਹੀਂ ਦਿੰਦਾ। ਅੱਜ ਦਾ ਇਹ ਪਾਵਨ ਪਵਿੱਤਰ ਵਾਕ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੇ, ਇਹ ਵੀ ਮੁਕੰਮਲ ਸਚਾਈ ਹੈ। ਜੋ ਕੁਝ ਅੱਜ ਤੱਕ ਸਾਡੇ ਕੋਲ ਹੈ, ਇਹ ਸਾਡੀਆਂ ਮੰਗਾਂ ਸਨ, ਮਿਲਿਆ। ਤੇ ਹੁਣ ਜੋ ਕੁਝ ਮੰਗਦੇ ਪਏ ਹਾਂ, ਇਹ ਵੀ ਮਿਲੇਗਾ, ਇਹ ਵੀ ਮਿਲੇਗਾ। ਐਸਾ ਕੁਝ ਵੀ ਨਹੀਂ ਕਿ ਬਿਨਾਂ ਮਿਲੇ ਰਹਿ ਜਾਏ। ਪਰ ਮੰਗਾਂ ਸਾਡੀਆਂ ਵੱਡੀਆਂ ਵੱਡੀਆਂ ਔਰ ਮੰਗਾਂ ਨਿਰੰਤਰ, ਤੋ ਜੀਵਨ ਛੋਟਾ ਹੈ, ਜੀਵਨ ਛੋਟਾ ਹੈ। ਰੋਜ਼ ਰੋਜ਼ ਮੰਗਾਂ ਪੂਰੀਆਂ ਹੁੰਦੀਆਂ ਜਾ ਰਹੀਆਂ ਨੇ, ਮੰਗਾਂ ਹੋਰ ਵੱਧਦੀਆਂ ਜਾ ਰਹੀਆਂ ਨੇ, ਜੀਵਨ ਛੋਟਾ ਹੁੰਦਾ ਜਾ ਰਿਹਾ, ਛੋਟਾ ਹੁੰਦਾ ਜਾ ਰਿਹਾ। ਇੱਕ ਦਿਨ ਜੀਵਨ ਦਾ ਅੰਤ ਹੋ ਗਿਆ, ਮੰਗਾਂ ਤੇ ਰਹਿ ਗਈਆਂ, ਹੁਣ ਅੱਗੇ ਪੂਰੀਆਂ ਹੋਣਗੀਆਂ, ਹੁਣ ਅਗਲੇ ਜਨਮ ਦੇ ਵਿੱਚ ਪੂਰੀਆਂ ਹੋਣਗੀਆਂ। ਮੈਂ ਫਿਰ ਦੁਹਰਾ ਦੇਵਾਂ, ਇੱਛਾਵਾਂ ਦਾ ਪ੍ਰਵਾਹ ਜਨਮ ਮਰਨ ਦਾ ਪ੍ਰਵਾਹ ਬਣਦਾ ਹੈ। ਇੱਛਾਵਾਂ ਦਾ ਵੇਗ ਜਨਮ ਤੇ ਮਰਨ ਦੇ ਵੇਗ ਨੂੰ ਜਨਮ ਦੇਣਗੇ। ਜਿਤਨੇ ਚਿਰ ਤੱਕ ਇੱਛਾਵਾਂ ਚੱਲ ਰਹੀਆਂ ਨੇ, ਜਨਮ ਮਰਨ ਚੱਲਦਾ ਰਹੇਗਾ। ਇਹ ਇੱਛਾ ਵਸ ਹੋ ਕੇ ਭਾਵੇਂ ਸੰਸਾਰਕ ਕਰਮ ਕਰੀਏ ਤੇ ਭਾਵੇਂ ਧਾਰਮਿਕ ਕਰਮ ਕਰੀਏ। ਫਿਰ ਗੁਰਬਾਣੀ ਐਸਾ ਕਹਿੰਦੀ ਏ, ਚਲੋ ਇੱਛਾਵਾਂ ਵਸ ਹੋ ਕੇ ਤੂੰ ਸੰਸਾਰਕ ਕਰਮ ਕਰ ਰਿਹਾ ਹੈ, ਕਰ। ਹਰ ਅਵਤਾਰੀ ਪੁਰਸ਼ ਨੇ ਇਤਨੀ ਛੋਟ ਦਿੱਤੀ ਹੈ ਆਪਣੇ ਅਨੁਭਵ ਦੇ ਹਿਸਾਬ ਨਾਲ। ਪਰ ਜੋ ਤੂੰ ਧਾਰਮਿਕ ਕਰਮ ਕਰੇ, ਸੇਵਾ ਕਰਤ ਹੋਏ ਨਹਿ ਕਾਮੀ, ਕੋਈ ਕਾਮਨਾ ਨਾ ਰੱਖੇ, ਕਾਹੂ ਫਲ ਕੀ ਇੱਛਾ ਨਹੀਂ ਬਾਂਛੇ।
ਨੀਤੀ ਸ਼ੇ ਨੂੰ ਪੜ੍ਹ ਕੇ ਪਤਾ ਨਹੀਂ ਕਿਤਨੇ ਇਸ ਤਰ੍ਹਾਂ ਦੇ ਵਿਦਵਾਨ ਮੈਨੂੰ ਇੰਗਲੈਂਡ ਦੇ ਚ ਮਿਲੇ, ਕਹਿਣ ਲੱਗੇ ਗਿਆਨੀ ਜੀ ਠੀਕ ਤੁਹਾਡੀ ਗੱਲ ਪਕੜ ਦੇ ਚ ਆ ਗਈ ਹੈ। ਫਲ ਦੀ ਕਾਮਨਾ ਹੀ ਮਨੁੱਖ ਤੋਂ ਕਰਮ ਕਰਾਉਂਦੀ ਹੈ, ਫਲ ਦੀ ਇੱਛਾ ਹੀ ਮਨੁੱਖ ਤੋਂ ਕਰਮ ਕਰਾਉਂਦੀ ਹੈ। ਮਨੁੱਖ ਤੇ ਸੁਸਤ ਹੋ ਜਾਏਗਾ, ਆਲਸੀ ਹੋ ਜਾਏਗਾ, ਕੁਝ ਵੀ ਨਹੀਂ ਕਰੇਗਾ ਅਗਰ ਫਲ ਦੀ ਇੱਛਾ ਨਹੀਂ ਹੈ। ਮੈਂ ਕਿਹਾ ਫਿਰ ਇੱਕ ਨੁਕਤਾ ਸਮਝਿਆ ਨਹੀਂ ਗਿਆ। ਇਸੇ ਵਾਸਤੇ ਕਹਿੰਦੇ ਨੇ ਧਰਮ ਨੂੰ ਸਮਝਣਾ ਬੜਾ ਬਿਖਮ ਹੈ, ਇਤਨੀ ਸੌਖੀ ਖੇਡ ਨਹੀਂ ਹੈ, ਇਹ ਕੋਈ ਬੱਚਿਆਂ ਦੀ ਖੇਡ ਨਹੀਂ ਹੈ। ਕਬੀਰ ਕਹਿੰਦੇ ਲੋਗਨ ਰਾਮ ਖਿਲੌਣਾ ਜਾਣਾ, ਲੋਕਾਂ ਨੇ ਤੇ ਖਿਡੌਣਾ ਸਮਝਿਆ, ਇਹ ਖਿਡੌਣਾ ਨਹੀਂ, ਇਹ ਬੜੀ ਵਿਖੜੀ ਗੱਲ ਹੈ, ਬੜੀ ਬਾਰੀਕ ਗੱਲ ਹੈ। ਕੋਈ ਵੀ ਤੇਰੇ ਅੰਦਰ ਇੱਛਾ ਹੈ, ਅਗਰ ਤੂੰ ਕੁਝ ਗੁਨਾਹ ਵੀ ਕਰ ਬੈਠਾ ਹੈ, ਪਾਪ ਵੀ ਕਰ ਬੈਠਾ ਹੈ, ਤੇ ਇਹ ਹੁਣ ਤੇਰੇ ਅੰਦਰ ਇੱਛਾ ਹੈ, ਇਹਨੂੰ ਧੋਵਾਂ। ਆਪ ਸੁਣ ਕੇ ਹੈਰਾਨ ਹੋਵੋਗੇ, ਕੋਈ ਹੋਰ ਨੁਕਤਾ ਨਾ ਲੈ ਲੈਣਾ। ਅਨੁਭਵੀ ਪੁਰਸ਼ ਕਹਿੰਦੇ ਨੇ ਇੱਛਾ ਵੀ ਛੱਡ, खुदा पे छोड़ दो ए जोश पुश्तारा गुनाहों का, खुदा पे छोड़ दो ए जोश पुश्तारा गुनाहों का, चलोगे अपने सर पर रख के ये बारे गिरां कब तक। ਆਪਣੇ ਸਿਰ ਦੇ ਉੱਤੇ ਰੱਖ ਕੇ ਕਿਤਨੇ ਚਿਰ ਤੱਕ ਬੋਝ ਢੋਵੇਂਗਾ, ਕਦੋਂ ਤੱਕ ਢੋਵੇਂਗਾ? ਕਿਉਂ? ਇੱਕ ਗੁਨਾਹ ਨੂੰ ਧੋਂਦਿਆਂ ਧੋਂਦਿਆਂ ਵੀ 10 ਕਰ ਬੈਠੇਗਾ, ਦਾਨ ਕਰਦਿਆਂ ਕਰਦਿਆਂ ਵੀ ਪਤਾ ਨਹੀਂ ਕਿਤਨੀ ਬੇਈਮਾਨੀ ਕਰ ਜਾਏਗਾ, ਪਾਠ ਕਰਦਿਆਂ ਕਰਦਿਆਂ ਵੀ ਪਤਾ ਨਹੀਂ ਤੂੰ ਕਿਤਨਾ ਝੂਠ ਬੋਲ ਜਾਏਗਾ, ਸਤਸੰਗ ਕਰਦਿਆਂ ਕਰਦਿਆਂ ਵੀ ਪਤਾ ਨਹੀਂ ਤੂੰ ਕਿਤਨੀ ਕੁਸੰਗਤ ਕਰ ਲੈਣੀ। ਇਹ ਕਿੱਥੇ ਕਿਸ ਤਰ੍ਹਾਂ ਧੋਵੇਂਗਾ? खुदा पे छोड़ दो ए जोश पुश्तारा गुनाहों का। ਇਹ ਜੋ ਤੂੰ ਟੋਕਰਾ ਚੁੱਕਿਆ ਹੋਇਆ ਗੁਨਾਹਾਂ ਦਾ, ਬਈ ਮੈਂ ਸੁੱਟਣਾ ਹੈ, ਕਿਧਰੇ ਸੁੱਟਣਾ ਹੈ, ਤੇਰੇ ਗੁਨਾਹ ਕੋਈ ਵੀ ਕਬੂਲ ਕਰਨ ਨੂੰ ਤਿਆਰ ਨਹੀਂ ਹੋਵੇਗਾ। ਤੂੰ ਕਿੱਥੇ ਸੁੱਟੇਗਾ? ਰੱਬ ਦੇ ਅੱਗੋਂ ਹੀ ਸੁੱਟ ਦੇ, ਉਹ ਹੀ ਲੈ ਲਏਗਾ, ਉਹ ਹੀ ਲੈ ਲਏਗਾ। ਪੰਡਤ ਦਇਆ ਰਾਮ ਨੂੰ ਮੈਂ ਇੱਕ ਦਿਨ ਪੜ੍ਹ ਰਿਹਾ ਸੀ, ਉਹ ਕਹਿੰਦਾ, ਹੇ ਮੇਰੇ ਪ੍ਰਭੂ, ਮੇਰਾ ਵੀ ਜੀ ਕਰਦਾ ਹੈ ਤੇਰੇ ਚਰਨਾਂ 'ਚ ਕੁਝ ਅਰਪਣ ਕਰਾਂ।
ਤੇ ਪਰ ਮੈਂ ਉਹੀ ਅਰਪਣ ਕਰਨਾ ਚਾਹੁੰਦਾ ਜੋ ਮੇਰਾ ਹੋਵੇ। ਇਹ ਕੀ ਤੇਰੀ ਚੀਜ਼ ਤੇਰੇ ਅੱਗੋਂ ਰੱਖ ਦਿਆਂ, ਇਹਦੇ ਨਾਲ ਮੈਨੂੰ ਖੁਸ਼ੀ ਨਹੀਂ ਮਿਲੇਗੀ। ਮੈਨੂੰ ਖੁਸ਼ੀ ਤੇ ਤਾਂ ਮਿਲੇਗੀ ਕਿ ਮੈਂ ਆਪਣੀ ਚੀਜ਼ ਤੇਰੇ ਅੱਗੋਂ ਰੱਖਾਂ। ਇਹ ਤਨ ਤੈਨੂੰ ਭੇਟ ਕਰਾਂ, ਇਹ ਨਾ ਮੈਂ ਬਣਾਇਆ, ਨਾ ਮੈਂ ਖਰੀਦਿਆ, ਤੇਰਾ ਦਿੱਤਾ ਹੋਇਆ ਹੈ। ਇਹ ਸਭ ਨੈਣ ਨਕਸ਼, ਇਹ ਪ੍ਰਾਣਾਂ ਦੀ ਹਰਕਤ, ਇਹ ਸਰੀਰ ਦੇ ਅੰਦਰ ਚੱਲ ਰਹੀ ਸਾਰੀ ਮਸ਼ੀਨਰੀ, ਇਹ ਤੇਰੀ ਕਰਾਮਾਤ, ਤੇਰੀ ਦਿੱਤੀ ਹੋਈ ਹੈ, ਇਹ ਆਪਣਾ ਹੈ ਹੀ ਨਹੀਂ। ਤੋ ਇਹ ਕੀ ਤੇਰੇ ਅੱਗੋਂ ਰੱਖਣਾ। ਤੇ ਪ੍ਰਭੂ, ਇਹ ਵੀ ਸੁਣ ਲੈ, ਇਹ ਮਨ ਵੀ ਮੈਂ ਨਹੀਂ ਬਣਾਇਆ, ਇਹ ਵੀ ਤੇਰਾ ਦਿੱਤਾ ਹੋਇਆ ਹੈ, ਇਹ ਕੀ ਤੇਰੇ ਅੱਗੋਂ ਰੱਖਾਂ। ਤਨ ਤੇ ਮਨ ਦੀ ਸ਼ਕਤੀ ਨਾਲ ਜੋ ਮੈਂ ਧਨ ਕਮਾਇਆ, ਤਾਂ ਇਹ ਮੇਰਾ ਕਿਸ ਤਰ੍ਹਾਂ ਹੋ ਗਿਆ? ਕਿਉਂਕਿ ਤਨ ਤੇਰਾ ਦਿੱਤਾ ਹੋਇਆ, ਮਨ ਤੇਰਾ ਦਿੱਤਾ ਹੋਇਆ, ਤੋ ਸੂਝ ਸਮਝ ਨਾਲ ਤੇ ਸਰੀਰਕ ਬਲ ਨਾਲ ਮੈਂ ਧਨ ਕਮਾਇਆ, ਇਹ ਤੇਰੇ ਅੱਗੋਂ ਰੱਖ ਦਿਆਂ, ਤੇ ਇਹ ਵੀ ਤੇ ਤੇਰਾ ਹੀ ਹੈ। ਤੇਰਾ ਦੀਆ ਤੁਝੇ ਕਿਆ ਅਰਪਉ, ਰਵਿਦਾਸ ਕਹਿੰਦੇ ਨੇ, ਦਿੱਤਾ ਤੇਰਾ ਹੋਇਆ ਤੇ ਕੀ ਤੇਰੇ ਅੱਗੋਂ ਰੱਖਾਂ। ਤਨ ਤੇਰਾ ਹੈ, ਮਨ ਤੇਰਾ ਹੈ, ਧਨ ਤੇਰਾ ਹੈ। ਮੈਂ ਉਹੀ ਕੁਛ ਰੱਖਣਾ ਚਾਹੁੰਦਾ ਜੋ ਮੇਰਾ ਹੋਵੇ। ਦਇਆ ਰਾਮ ਕਹਿੰਦੇ ਨੇ, ਖੁਸ਼ੀ ਮੈਨੂੰ ਤਾਂ ਮਿਲੇਗੀ, ਮੇਰੀ ਚੀਜ਼ ਤੂੰ ਕਬੂਲ ਕਰ ਲਵੇਂ। ਉਹ ਇੰਜ ਲਿਖਦਾ ਹੈ ਜਿਵੇਂ ਪ੍ਰਭੂ ਨੇ ਆਖਿਆ, ਠੀਕ ਹੈ, ਜੋ ਤੇਰਾ ਹੈ ਉਹੀ ਮੇਰੇ ਅੱਗੋਂ ਅਰਪਣ ਕਰ ਦੇ। ਤੋ ਪਤਾ ਹੈ ਦਇਆ ਰਾਮ ਕੀ ਕਹਿੰਦੇ ਨੇ? ਮੇਰਾ ਤੇ ਸਿਰਫ ਮੇਰੇ ਗੁਨਾਹ ਨੇ, ਮੇਰੇ ਪਾਪ ਨੇ, ਮੇਰੇ ਕੋਲ ਹੋਰ ਕੁਝ ਵੀ ਨਹੀਂ ਹੈ, ਕੁਝ ਵੀ ਨਹੀਂ। ਗਲਤੀਆਂ ਨੇ, ਭੁੱਲਾਂ ਨੇ, ਗੁਨਾਹ ਨੇ, ਪਾਪ ਨੇ। ਹੇ ਪ੍ਰਭੂ, ਜੇ ਤੂੰ ਕਬੂਲ ਕਰਨਾ ਚਾਹੇ ਤੇ ਮੈਂ ਤੇਰੇ ਚਰਨਾਂ 'ਚ ਰੱਖ ਦਿਆਂ, ਬਾਕੀ ਤੇ ਆਪਣੇ ਕੋਲ ਕੁਝ ਵੀ ਨਹੀਂ। खुदा को सौंप दो ऐ जोश पुश्ता रा गुनाहों का, चलोगे अपने सर पर रख के ये बारे गिरां कब तक। ਇਤਨਾ ਭਾਰ ਆਪਣੇ ਸਿਰ ਤੇ ਕਿੱਥੇ ਤੱਕ ਢੋਵੇਂਗਾ, ਕਿੱਥੇ ਤੱਕ ਢੋਵੇਂਗਾ? ਇਹ ਟੋਕਰਾ ਤੇਰਾ ਕਿਸੇ ਨੇ ਨਹੀਂ ਲੈਣਾ, ਰੱਬ ਦੇ ਅੱਗੋਂ ਹੀ ਰੱਖ ਦੇ, ਅਰਪਣ ਕਰ ਦੇ। ਕਾਹੂ ਫਲ ਕੀ ਇੱਛਾ ਨਹੀਂ ਬਾਂਛੇ, ਕਿਸੇ ਤਰ੍ਹਾਂ ਦੀ ਇੱਛਾ ਆਪਣੇ ਮਨ ਦੇ ਚ ਨਾ ਰੱਖ।
ਇੱਕੋ ਹੀ ਇੱਛਾ ਹੈ, ਜੈਸੇ ਉਸ ਫਕੀਰ ਨੇ ਕਿਹਾ, ਕੀ ਇੱਛਾ ਹੈ? ਬਸ ਇੱਛਾ ਕੋਈ ਨਾ ਹੋਵੇ, ਇਹੀ ਇੱਛਾ ਹੈ। ਇਸ ਬਾਰੀਕ ਨੂੰ ਜੇ ਕਿਧਰੇ ਪਕੜ ਲਓ ਤੇ ਖੇਡ ਅੱਜ ਹੀ ਸਮਝ ਦੇ ਚ ਆ ਜਾਏ। ਜਦ ਕਦੀ ਇਸ ਤਰ੍ਹਾਂ ਦੀ ਕਥਾ ਚੱਲੇ, ਇੱਕ ਹੋਰ ਸੰਤ ਵੀ ਚੇਤੇ ਆ ਜਾਂਦਾ ਹੈ। ਇਹ ਕਸ਼ਮੀਰ ਦੇ ਚ ਹੋਇਆ ਹੈ। ਔਰ ਗਜ਼ਬ ਦੀ ਗੱਲ ਇਹ ਹੈ, ਇਹ ਵਿਚਾਰਾ ਅਤਿਅੰਤ ਮੁਫਲਿਸ, ਬੜਾ ਗਰੀਬ, ਧੰਨ ਗੁਰੂ ਰਾਮਦਾਸ ਜੀ ਮਹਾਰਾਜ ਜੈਸੇ ਘੁੰਗਣੀਆਂ ਵੇਚਦੇ ਸਨ, ਇਹ ਵੀ ਕਾਬਲੀ ਛੋਲੇ, ਚਿੱਟੇ ਚਣੇ, ਇਹ ਛੋਲਿਆਂ ਦਾ ਖੋਂਚਾ ਲਾਂਦਾ ਸੀ। ਘਰਵਾਲੀ ਰੋਜ਼ ਸਵੇਰੇ ਬਣਾ ਦਿੰਦੀ ਸੀ, ਇਹ ਬਾਜ਼ਾਰ ਦੇ ਵਿੱਚ ਬੈਠ ਜਾਂਦਾ ਸੀ, ਵੇਚ ਕੇ ਆਪਣੀ ਉਪਜੀਵਕਾ ਚਲਾਉਂਦਾ ਸੀ। ਇੱਕ ਦਿਨ ਇੱਕ ਮਨੁੱਖ ਦੇ ਕੋਲ ਖੋਟੇ ਸਿੱਕੇ ਸਨ, 5-7 ਦੁਕਾਨਾਂ ਤੇ ਗਿਆ, ਲਏ ਕਿਸੇ ਨੇ ਨਹੀਂ। ਅੱਗੋਂ ਬੈਠਾ ਸੀ ਅਤਾਰ, ਖੌਂਚਾ ਲੈ ਕੇ ਛੋਲਿਆਂ ਦਾ। ਭਾਵੇਂ ਉਹਨੇ ਛੋਲੇ ਖਾਣੇ ਵੀ ਨਹੀਂ ਸਨ, ਪਰ ਦੇਖਦਾ ਸ਼ਾਇਦ ਇੱਥੇ ਚੱਲ ਜਾਏ। ਚੱਲਦਾ ਤੇ ਫਿਰ ਠੀਕ ਹੈ, ਖੋਟਾ ਤੇ ਸਿੱਕਾ ਹੈ ਹੀ। 2 ਸਿੱਕੇ ਦਿੱਤੇ, ਆਖਿਆ ਛੋਲੇ ਦੇ ਦੇ, ਦੇ ਦਿੱਤੇ ਔਰ ਉਹ ਸਿੱਕੇ ਰੱਖ ਲਏ। ਜਿੰਨੇ 5-6 ਖੋਟੇ ਸਿੱਕੇ ਸਨ, ਉਹਨੇ 2-3 ਦਿਨਾਂ 'ਚ ਇਸ ਫਕੀਰ ਕੋਲ ਚਲਾਏ। ਪੈਸੇ ਖੋਟੇ ਦੇ ਕੇ ਜਾਵੇ, ਸੌਦਾ ਖਰਾ ਲੈ ਕੇ ਜਾਵੇ। ਜਦ ਕਿ ਦੁਨੀਆ 'ਚ ਇਸ ਤਰ੍ਹਾਂ ਹੁੰਦਾ ਹੈ, ਪੈਸੇ ਸੁੱਚੇ ਸਹੀ ਲੈ ਲੈਂਦੇ ਨੇ, ਸੌਦਾ ਖੋਟਾ ਦਿੰਦੇ ਨੇ। ਪੈਸੇ ਤੇ ਖਰੇ ਲੈ ਲੈਂਦੇ ਨੇ, ਬਹੁਤੇ ਸੌਦਾ ਖੋਟਾ ਦਿੰਦੇ ਨੇ। ਇਹ ਵੀ ਮੇਰਾ ਤਜਰਬਾ ਹੈ। ਪੈਸੇ ਠੀਕ ਲੈ ਲੈਂਦੇ ਨੇ, ਵਸਤੂ ਠੀਕ ਨਹੀਂ ਦਿੰਦੇ। ਉਹਨੇ ਪੈਸੇ ਤੇ ਖੋਟੇ ਲੈ ਲਏ, ਵਸਤੂ ਠੀਕ ਦੇ ਦਿੱਤੀ, ਸੌਦਾ ਖਰਾ ਦੇ ਦਿੱਤਾ। ਫਿਰ ਉਸ ਬੰਦੇ ਦੇ ਰਾਹੀਂ ਗੱਲ ਕਿਧਰੇ ਮਸ਼ਹੂਰ ਹੋ ਗਈ, ਇਹ ਤੇ ਖੋਟੇ ਸਿੱਕੇ ਵੀ ਲੈ ਲੈਂਦਾ। ਹੁਣ ਜਿਨ੍ਹਾਂ ਜਿਨ੍ਹਾਂ ਕੋਲ ਸਨ ਸਾਰੇ ਉੱਥੇ ਹੀ ਚਲਾਨ, ਜਿਨ੍ਹਾਂ ਜਿਨ੍ਹਾਂ ਕੋਲ ਸਨ ਵੀ ਲੈ ਲੈਂਦਾ, ਇਹ ਤੇ ਲੈ ਲੈਂਦਾ, ਨਾ ਕਰਦਾ ਹੀ ਨਹੀਂ। ਇਹ ਰੋਜ਼ ਦੀ ਕਿਰਿਆ ਬਣ ਗਈ। 1-2 ਬੰਦੇ, 3-4 ਬੰਦੇ ਰੋਜ਼ ਹੀ ਆ ਜਾਣ ਖੋਟੇ ਸਿੱਕੇ ਲੈ ਕੇ, ਉਹ ਵਿਚਾਰਾ ਰੱਖ ਲੈਂਦਾ ਤੇ ਖਰਾ ਸੌਦਾ ਦੇ ਦਿੰਦਾ।
ਇੱਥੇ ਵੇਚਣ ਵਾਲਾ ਠਗਾ ਜਾਂਦਾ ਹੈ, ਖਰੀਦਣ ਵਾਲੇ ਤੇ ਨਹੀਂ ਠਗਦੇ। ਆਮ ਬਾਜ਼ਾਰ ਦੇ ਗ੍ਰਾਹਕ ਠਗਾ ਜਾਂਦੇ ਨੇ, ਦੁਕਾਨਦਾਰ ਨਹੀਂ ਠਗਾਉਂਦੇ। ਗੁਸਤਾਖੀ ਮਾਫ, ਗ੍ਰਾਹਕ ਠਗਾ ਜਾਂਦੇ ਨੇ। ਵਸਤੂ ਖੋਟੀ ਲੈ ਲਈ, ਪੈਸੇ ਖਰੇ ਦੇ ਦਿੱਤੇ, ਪਰ ਉਹ ਵਸਤੂ ਖਰੀ ਦੇ ਰਿਹਾ ਹੈ, ਪੈਸੇ ਖੋਟੇ ਲੈ ਰਹੇ। ਅੱਜ ਸਵੇਰੇ ਫਜਰ ਦੀ ਨਮਾਜ਼ ਪੜ੍ਹਨ ਤੋਂ ਬਾਅਦ, ਖੁਦਾ ਦੇ ਅੱਗੋਂ ਦੁਆ ਕਰਨ ਤੋਂ ਬਾਅਦ, ਜਦ ਘਰਵਾਲੀ ਕੋਲ ਮੰਗਿਆ ਖੌਂਚਾ ਤਿਆਰ ਕੀਤਾ, ਉਹਨੇ ਖੋਟੇ ਸਿੱਕਿਆਂ ਦੀ ਥੈਲੀ ਅੱਗੋਂ ਰੱਖ ਦਿੱਤੀ। ਆਖਿਆ, ਅੱਜ ਮੈਂ ਨਹੀਂ ਤਿਆਰ ਕਰ ਸਕੀ। ਕਿਉਂ? ਘਰ ਦੇ 'ਚ ਖੋਟੇ ਸਿੱਕੇ, ਖਰੇ ਤੇ ਰਹੇ ਹੀ ਨਹੀਂ। ਮੈਂ ਬਾਜ਼ਾਰ ਦੇ 'ਚ ਗਈ ਹਾਂ ਛੋਲੇ ਖਰੀਦਣ ਵਾਸਤੇ, ਨਹੀਂ ਦਿੱਤੇ ਮੈਨੂੰ ਕਿਸੇ ਨੇ, ਇਹ ਖੋਟੇ ਨੇ। ਫਿਰ ਮੈਂ ਮਸਾਲੇ ਲੈਣ ਵਾਸਤੇ ਗਈ ਹਾਂ, ਨਹੀਂ ਦਿੱਤੇ ਕਿਸੇ ਨੇ ਮੈਨੂੰ, ਇਹ ਖੋਟੇ ਨੇ ਸਿੱਕੇ। ਫਿਰ ਮੈਂ ਤੇਲ ਲੈਣ ਵਾਸਤੇ ਗਈ ਹਾਂ, ਉਹਨਾਂ ਨੇ ਵੀ ਨਹੀਂ ਲਏ, ਇਹ ਖੋਟੇ ਸਿੱਕੇ। ਸਾਰੀਆਂ ਦੁਕਾਨਾਂ ਤੋਂ ਵਾਪਸ ਆ ਗਈ ਹਾਂ, ਕਿਸੇ ਨੇ ਮਸਾਲਾ ਨਹੀਂ ਦਿੱਤਾ, ਘਿਓ ਨਹੀਂ ਦਿੱਤਾ, ਚਣੇ ਨਹੀਂ ਦਿੱਤੇ। ਤਾਂ ਹੁਣ ਮੈਂ ਖੌਂਚਾ ਕਿੱਥੋਂ ਬਣਾਵਾਂ, ਕਿਸ ਤਰ੍ਹਾਂ ਛੋਲੇ ਤਿਆਰ ਕਰਾਂ? ਇਹ ਖੋਟੇ ਸਿੱਕੇ। ਉਹਨਾਂ ਖੋਟਿਆਂ ਸਿੱਕਿਆਂ ਨੂੰ ਹੱਥ ਦੇ 'ਚ ਰੱਖ ਕੇ ਤੇ ਮੂੰਹ ਉੱਪਰ ਕਰਕੇ ਦੁਆ ਕਰਦਾ ਹੈ, ਖੁਦਾ, ਮੈਨੂੰ ਪਤਾ ਸੀ ਸਿੱਕੇ ਖੋਟੇ ਨੇ, ਐਸਾ ਨਹੀਂ ਕਿ ਮੈਨੂੰ ਪਤਾ ਨਹੀਂ ਸੀ, ਪਤਾ ਸੀ, ਮੈਂ ਰੱਖ ਲੈਂਦਾ ਰਿਹਾ, ਇਸ ਆਸਾਂ ਨਾਲ ਰੱਖ ਲੈਂਦਾ ਰਿਹਾ, ਮੈਂ ਖੁਦ ਵੀ ਖੋਟਾ, ਕਿਧਰੇ ਤੇਰੇ ਦਰ ਤੇ ਆਵਾਂ ਤੂੰ ਮੈਨੂੰ ਵਾਪਸ ਨਾ ਕਰ ਦੇ, ਮੈਂ ਇਸ ਕਰਕੇ ਰੱਖ ਲੈਂਦਾ ਰਿਹਾ। ਹੁਣ ਜਦ ਮੈਂ ਤੇਰੇ ਕੋਲ ਆਵਾਂ ਤੂੰ ਮੈਨੂੰ ਕਬੂਲ ਕਰ ਲੈ, ਪ੍ਰਵਾਨ ਕਰ ਲੈ। ਇਹ ਦੁਆ ਕਬੂਲ ਹੋ ਗਈ, ਪ੍ਰਵਾਨ ਹੋ ਗਈ, ਕੋਈ ਇੱਛਾ ਨਹੀਂ। ਇੱਛਾ ਇਹੀ ਹੈ ਕਿ ਇੱਛਾ ਕੋਈ ਨਾ ਹੋਵੇ। ਲੇਕਿਨ ਕਮਾਲ ਦੀ ਗੱਲ, ਇਹਨਾਂ ਸਿੱਕਿਆਂ ਨੂੰ ਅੱਗੇ ਕਰਕੇ ਕਹਿੰਦਾ, ਪ੍ਰਭੂ ਤੇਰੇ ਕੋਲ ਆਵਾਂ, ਤੂੰ ਕਬੂਲ ਕਰ ਲੈ, ਪ੍ਰਵਾਨ ਕਰ ਲੈ। ਅਤਾਰ ਨਾਮ ਦਾ ਇਹ ਫਕੀਰ ਸੂਫੀ ਸੰਤਾਂ ਦੇ ਚੋਂ ਆਪਣੀ ਖਾਸ ਅਹਿਮੀਅਤ ਰੱਖਦਾ ਹੈ, ਖਾਸੀਅਤ ਰੱਖਦਾ ਹੈ। ਅੱਜ ਦਾ ਇਹ ਪਾਵਨ ਪਵਿੱਤਰ ਵਾਕ, ਗੁਸਤਾਖੀ ਮਾਫ, ਜਿਸ ਢੰਗ ਨਾਲ ਸੁਣਾਇਆ ਜਾਂਦਾ ਹੈ ਤੇ ਕਥਾ ਕੀਤੀ ਜਾਂਦੀ ਹੈ, ਮੇਰਾ ਮਨ ਸਹਿਮਤ ਨਹੀਂ ਹੁੰਦਾ। ਤੇ ਇਸ ਦੇ ਨਾਲ ਕਿਧਰੇ ਮੇਰਾ ਹੰਕਾਰ ਵੀ ਨਾ ਸਮਝ ਲੈਣਾ, ਤੇ ਮੈਂ ਫਿਰ ਖੁੱਲ੍ਹ ਕੇ ਗੱਲ ਕਰਦਾ ਵੀ ਨਹੀਂ ਆਉਂਦਾ, ਕਿਉਂਕਿ ਬਹੁਤੇ ਤੇ ਕਰਮ ਕਾਂਡੀ ਆਉਂਦੇ ਨੇ, ਬਥੇਰੇ ਤੇ ਕਰਮ ਕਾਂਡੀ ਨੇ। ਇੱਛਾਵਾਂ ਕਰਕੇ ਗੁਰਦੁਆਰੇ ਆਵਣਾ, ਕਾਮਨਾਵਾਂ ਕਰਕੇ ਚਲੀਏ ਕੱਟਣੇ ਨੇ, ਹੋਰ ਸੌ ਸਿਆਪੇ ਕਰਨੇ ਨੇ, ਤੇ ਕਾਮਨਾ ਨਹੀਂ ਪੂਰੀ ਹੋਈ ਤੇ ਫਿਰ ਮਜ਼ਾਰਾਂ ਤੇ ਜਾਣਾ ਹੈ, ਮੜੀਆਂ ਤੇ ਜਾਣਾ ਹੈ, ਕਬਰਾਂ ਤੇ ਜਾਣਾ ਹੈ। ਹੁਣ ਕੌਣ ਇਹਨਾਂ ਨੂੰ ਦੱਸੇ ਰੱਬ ਮਰ ਗਿਆ ਜੋ ਕਬਰ ਤੇ ਜਾਂਦੇ ਪਏ? ਉਹ ਤੇ ਸਦ ਜੀਵਨ ਹੈ, ਸਦਾ ਦੀ ਜ਼ਿੰਦਗੀ ਹੈ, ਹਮੇਸ਼ਾ ਦੀ ਜ਼ਿੰਦਗੀ ਹੈ। ਪਰ ਕਾਮਨਾਵਾਂ ਭਟਕਾਉਂਦੀਆਂ ਨੇ, ਇਤਨਾ ਭਟਕਾਉਂਦੀਆਂ ਨੇ ਕਿ ਮੁਰਦਿਆਂ ਦੀ ਪੂਜਾ ਕਰਨ ਤੇ ਵੀ ਮਜਬੂਰ ਕਰ ਦਿੰਦੀਆਂ ਨੇ, ਕਬਰਾਂ ਦੀ ਪੂਜਾ ਦੇ ਉੱਪਰ ਵੀ ਮਜਬੂਰ ਕਰ ਦਿੰਦੀਆਂ ਨੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਫਰਮਾਨ ਕਰਦੇ ਨੇ, ਦੁਬਿਧਾ ਨਾ ਪੜੋ, ਹਰ ਬਿਨ ਅਵਰ ਨਾ ਪੂਜੋ, ਮੜੀ ਮਸਾਣ ਨਾ ਜਾਈ, ਤ੍ਰਿਸ਼ਨਾ ਰਾਚ ਨਾ ਪਰਘਰ ਜਾਵਾ, ਤ੍ਰਿਸ਼ਨਾ ਨਾਮ ਬੁਝਾਈ। ਇੱਛਾਵਾਂ ਦਾ ਪਰਬਲ ਵੇਗ, ਨਿਰੰਤਰ ਵੇਗ ਤ੍ਰਿਸ਼ਨਾ ਬਣ ਜਾਂਦਾ ਹੈ। ਔਰ ਤ੍ਰਿਸ਼ਨਾ ਐਸੀ ਅਗਨ ਹੈ, ਅੰਦਰ ਸਾਰੇ ਗੁਣਾਂ ਨੂੰ ਸਾੜ ਕੇ ਸੁਆਹ ਕਰ ਦਿੰਦੀ ਹੈ। ਤ੍ਰਿਸ਼ਨਾਲੂ ਮਨੁੱਖ ਦੇ ਅੰਦਰ ਕੋਈ ਗੁਣ ਨਹੀਂ ਆਉਂਦਾ, ਕਿਸੇ ਪ੍ਰਕਾਰ ਦਾ ਜੋ ਹੈ ਕੋਈ ਗੁਣ ਨਹੀਂ ਆਉਂਦਾ। ਮੇਰੇ ਹਿਸਾਬ ਨਾਲ, ਗੁਸਤਾਖੀ ਮਾਫ, ਮੈਂ ਬਾਰ-ਬਾਰ ਇਸ ਵਾਸਤੇ ਕਹਿ ਰਿਹਾ ਕਿਉਂਕਿ ਬਹੁਤ ਕਈ ਦਫਾ ਸਿਆਣੇ ਟੱਕਰ ਜਾਂਦੇ ਨੇ ਤੇ ਆਪਣੇ ਕੋਲ ਇਤਨੀ ਅਕਲ ਹੁੰਦੀ ਨਹੀਂ, ਤੇ ਜੇ ਉਹਨਾਂ ਦਾ ਜਵਾਬ ਦਈਏ। ਇਸ ਵਾਸਤੇ ਆਪ ਆਪਣੀ ਬੁੱਧ ਹੈ ਜੇਤੀ, ਵਰਣਤ ਭਿੰਨ ਭਿੰਨ ਤੋਹਿ ਤੇਤੀ। ਪਰਮਾਤਮਾ ਜਦ ਮਿਲਦਾ ਹੈ ਤੇ ਕੋਈ ਇੱਛਾ ਨਹੀਂ ਰਹਿੰਦੀ। ਤੇ ਹੁਣ ਹੋਰ ਸੁਣ ਲਓ, ਪਰਮਾਤਮਾ ਉਦੋਂ ਮਿਲਦਾ ਹੈ ਜਦ ਕੋਈ ਇੱਛਾ ਹੁੰਦੀ ਨਹੀਂ, ਉਦੋਂ ਮਿਲਦਾ। ਇਹ ਦੋਵੇਂ ਨੁਕਤੇ ਮੈਂ ਫਿਰ ਤੁਹਾਡੇ ਸਾਹਮਣੇ ਰੱਖਾਂ। ਪ੍ਰਭੂ ਜਦ ਮਿਲਦਾ ਹੈ ਤਾਂ ਸਾਰੀਆਂ ਇੱਛਾਵਾਂ ਪੂਰੀਆਂ ਹੋ ਜਾਂਦੀਆਂ ਨੇ, ਪਰ ਪ੍ਰਭੂ ਉਦੋਂ ਮਿਲਦਾ ਹੈ ਜਦ ਕੋਈ ਇੱਛਾ ਨਾ ਹੋਵੇ, ਨਹੀਂ ਤੇ ਮਿਲਦਾ ਹੀ ਨਹੀਂ। ਫਿਰ ਉਹ ਜਿਹੜੀ ਇੱਛਾ ਹੈ ਉਹੀ ਪੂਰੀ ਹੁੰਦੀ ਰਹਿੰਦੀ, ਉਹੀ ਪੂਰੀ ਰਹਿੰਦੀ। ਤੇ ਜਦ ਇੱਕ ਇੱਛਾ ਪੂਰੀ ਹੋ ਜਾਏ ਤਾਂ ਅੰਦਰ ਹੋਰ ਉਮੰਗ ਪੈਦਾ ਹੋ ਜਾਂਦੀ ਹੈ, ਤੇ ਪੂਰੀ ਹੋ ਗਈ ਹੈ, ਹੋਰ ਇੱਛਾ, ਹੋਰ ਇੱਛਾ, ਹੋਰ ਇੱਛਾ। ਇਹ ਫਿਰ ਨਿਰੰਤਰ ਇੱਛਾਵਾਂ ਦਾ ਵੇਗ ਬਹੁਤ ਵੱਡਾ ਦਰਿਆ ਬਣ ਜਾਂਦਾ ਹੈ ਔਰ ਇਸੇ 'ਚ ਹੀ ਮਨੁੱਖ ਡੁੱਬ ਜਾਂਦਾ ਹੈ, ਇਸੇ 'ਚ ਹੀ ਮਨੁੱਖ ਗਰਕ ਹੋ ਜਾਂਦਾ ਹੈ। ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਇਹ ਮਹਾਨ ਵਾਕ, ਇਸ ਦਾ ਸਾਰੰਸ਼ ਮੈਂ ਤੁਹਾਡੇ ਸਾਹਮਣੇ ਜੋ ਹੈ ਰੱਖ ਦਿੱਤਾ ਹੈ। ਸਾਰ ਤੱਤ ਇਹ ਹੈ। ਪਰ ਮੈਂ ਫਿਰ ਅਰਜ਼ ਕਰਾਂ, ਮੇਰੇ ਆਪਣੇ ਅਕਲ ਦੇ ਪਿਆਲੇ ਦੇ ਨਾਲ, ਤੇ ਹਰ ਇੱਕ ਕੋਲ ਪਿਆਲਾ ਅਲੱਗ-ਅਲੱਗ ਹੈ, ਤੇ ਸਾਗਰ ਤੇ ਬਹੁਤ ਵੱਡਾ ਹੈ। ਹੁਣ ਸਾਰਾ ਸਾਗਰ ਤੇ ਪਿਆਲੇ 'ਚ ਆਵੇਗਾ ਨਹੀਂ, ਜਿਤਨੀ ਗੱਲ ਪਕੜ ਦੇ 'ਚ ਆਈ ਹੈ ਤੁਹਾਨੂੰ ਸਰਵਣ ਕਰਾ ਦਿੱਤੀ ਹੈ। ਹੋਰ ਵੀ ਹੋ ਸਕਦਾ ਹੈ, ਇਸ ਤੋਂ ਅੱਗੇ ਵੀ ਹੋ ਸਕਦਾ ਹੈ, ਹੋਰ ਵੀ ਖੋਜ ਹੋ ਸਕਦੀ ਹੈ। ਪਰ ਮੈਂ ਅਰਜ਼ ਕਰਾਂ, ਜਿਤਨੇ ਚਿਰ ਤੱਕ ਇੱਛਾ ਹੈ, ਉਨੇ ਚਿਰ ਤੱਕ ਦੁੱਖ ਹੈ, ਦੁੱਖ ਹੈ। ਧਾਰਮਿਕ ਵਿਦਵਾਨ ਐਸਾ ਕਹਿੰਦੇ ਨੇ, ਇੱਛਾ ਗ੍ਰਸੇ ਮਨੁੱਖ ਨੂੰ ਸੁਖੀ ਨਹੀਂ ਕੀਤਾ ਜਾ ਸਕਦਾ, ਇੱਛਾ ਰਹਿਤ ਮਨੁੱਖ ਨੂੰ ਦੁਖੀ ਨਹੀਂ ਕੀਤਾ ਜਾ ਸਕਦਾ। ਇਹ ਫਿਰ ਦੋ ਨੁਕਤੇ ਮੈਂ ਤੁਹਾਨੂੰ ਸਵਰਨ ਕਰਾਵਾਂ। ਇੱਛਾ ਗ੍ਰਸਤ ਮਨੁੱਖ ਨੂੰ ਸੁਖੀ ਨਹੀਂ ਕੀਤਾ ਜਾ ਸਕਦਾ, ਇੱਕ ਇੱਛਾ ਪੂਰੀ ਹੋ ਗਈ, ਦੂਜੀ। ਇੱਛਾ ਰਹਿਤ ਮਨੁੱਖ ਨੂੰ ਦੁਖੀ ਨਹੀਂ ਕੀਤਾ ਜਾ ਸਕਦਾ, ਕਿਉਂਕਿ ਉਹਦੇ ਅੰਦਰ ਸੁੱਖ ਦੀ ਵੀ ਇੱਛਾ ਨਹੀਂ ਹੈ, ਤਾਂ ਕਿਸ ਤਰ੍ਹਾਂ ਦੁਖੀ ਕਰੋਗੇ, ਕਿਵੇਂ ਦੁਖੀ ਕਰੋਗੇ? ਐਸੇ ਮਨੁੱਖ ਨੂੰ ਸੂਲੀ ਤੇ ਵੀ ਟੰਗ ਦਿਓਗੇ, ਦੁਖੀ ਨਹੀਂ ਕਰ ਸਕਦੇ। ਐਸੇ ਮਨੁੱਖ ਨੂੰ ਉਬਲਦੀ ਦੇਗ ਦੇ ਚ ਵੀ ਬਿਠਾ ਦੋਗੇ, ਦੁਖੀ ਨਹੀਂ ਕਰ ਸਕਦੇ। ਪਰ ਇੱਛਾ ਗ੍ਰਸਤ ਮਨੁੱਖ ਫੁੱਲਾਂ ਦੀ ਸੇਜ ਤੇ ਵੀ ਬੈਠਾ ਹੋਵੇਗਾ, ਤੜਪਦਾ ਰਹੇਗਾ, ਕੁਰਲਾਂਦਾ ਰਹੇਗਾ, ਬੇਜ਼ਾਰ ਰਹੇਗਾ, ਪਰੇਸ਼ਾਨ ਰਹੇਗਾ। ਇੱਛਾ ਰਹਿਤ ਮਨੁੱਖ ਅਗਰ ਭੁੱਖਾ ਵੀ ਹੈ ਤਾਂ ਸੁੱਖ ਦੇ ਚ ਹੈ। ਇੱਛਾ ਗ੍ਰਸਤ ਮਨੁੱਖ ਦਾ ਪੇਟ ਆਫਰਿਆ ਹੋਇਆ ਹੈ, ਤਾਂ ਵੀ ਦੁਖੀ ਹੈ।